ਸਾਰੀਆਂ ਨਦੀਆਂ, ਨਾਲਿਆਂ, ਚੋਆਂ ਦੀ ਸਫਾਈ ਕੀਤੀ ਗਈ ਹੈ ਤੇ ਦੋ ਸੌ ਚਾਰ ਪੁਆਇੰਟ ਪੰਜ ਕਰੋੜ ਰੁਪਈਆ ਜਿਹੜਾ ਉਹ ਇਹਦੇ ਲਈ ਫੰਡ ਅਲਾਟ ਕੀਤੇ ਗਏ ਨੇ। ਤੇ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਦੇ ਵਿੱਚੋਂ ਵੀ ਬੰਨਾਂ ਦੀ ਮਜ਼ਬੂਤੀ ਲਈ ਕੰਮ ਕੀਤੇ ਜਾ ਰਹੇ ਨੇ ਤੇ ਜ਼ਿਲ੍ਹਿਆਂ ਦੇ ਵਿੱਚ ਅੱਠ ਪੁਆਇੰਟ ਛਿਹੱਤਰ ਲੱਖ ਜਿਹੜੇ ਈਸੀ ਬੈਗ ਹੈ ਉਹ ਖਰੀਦੇ ਗਏ ਨੇ ਤੇ ਦੋ ਲੱਖ ਬਿਆਲੀ ਹਜ਼ਾਰ ਬੈਗ ਨੇ ਜਿਹੜੇ ਉਹ ਮਿੱਟੀ ਦੇ ਨਾਲ ਭਰ ਕੇ ਤਿਆਰ ਰੱਖੇ ਗਏ ਆ। ਤੇ ਮਿੱਟੀ ਦੀ ਸਥਿਰਤਾ ਨੂੰ ਬਣਾਉਣ ਦੇ ਲਈ ਤਰਵੰਜਾ ਹਜ਼ਾਰ ਚਾਰ ਸੌ ਬਾਂਸ ਦੇ ਬੂਟੇ ਲਗਾਉਣ ਲਈ ਤੇ ਇੱਕ ਹਜ਼ਾਰ ਚੁਤਾਲੀ ਚੈੱਕ ਡੈਮ ਬਣਾਏ ਗਏ ਨੇ, ਉਨਤਾਲੀ ਸੌ ਸਤਵੰਜਾ ਸੋਕ ਪਿੱਟਾਂ ਬਣਾਈਆਂ ਗਈਆਂ ਨੇ ਤੇ ਦੋ ਪੁਆਇੰਟ ਨੱਬੇ ਚੁਰਾਨਵੇਂ ਕਿਲੋਮੀਟਰ ਜਿਹੜੇ ਲੰਬੇ ਵੈਟੀਵਰ ਘਾਹ ਦੇ ਬੂਟੇ ਉਹ ਵੀ ਪੂਰੇ ਕੀਤੇ ਗਏ ਨੇ। ਸੇ ਐਮਰਜੈਂਸੀ ਰਿਸਪਾਂਸ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਤੇ ਸੰਵੇਦਨਸ਼ੀਲ ਖੇਤਰਾਂ ਵਿੱਚ ਸਮੇਂ-ਸਮੇਂ ਤੇ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ। ਸੋ ਜਿਹੜਾ ਅੱਜ ਜਲ ਭੰਡਾਰ ਹੈ ਤੇ ਪਿਛਲੇ ਸਾਲ ਦੇ ਕੰਪੈਰੀਟਿਵਲੀ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲਾ ਲਈਏ, ਉਹਨਾਂ ਦੇ ਮੁਕਾਬਲੇ ਵੀ ਉਸੇ ਲੈਵਲ ਤੇ ਚੱਲ ਰਿਹਾ ਹੈ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਚੱਲ ਰਿਹਾ ਸੀ। ਸੋ ਇਸ ਕਰਕੇ ਹੜ੍ਹਾਂ ਦੀ ਸਥਿਤੀ ਮੈਂ ਕਹਿ ਸਕਦਾ ਕਿ ਅੱਜ ਦੀ ਦਿਨ ਪੂਰੀ ਕੰਟਰੋਲ ਦੇ ਵਿੱਚ ਹੈ, ਕੋਈ ਕਿਸੇ ਕਿਸਮ ਦੀ ਖਤਰਾ ਜਿਹੜਾ ਉਹ ਨਹੀਂ।